ਕੀ ਤੁਹਾਨੂੰ ਪਤਾ ਹੈ ਕਿ ਸੰਨ 2000 ਤੱਕ ਕੋਈ ਵੀ ਪਰਸਨ ਭਾਰਤ ਵਿੱਚ ਕਿਤੇ ਵੀ ਸਮੋਕਿੰਗ ਕਰ ਸਕਦਾ ਸੀ, ਚਾਹੇ ਕੋਈ ਮਾਰਕੀਟ ਹੋਵੇ, ਚਾਹੇ ਕਾਲਜ ਹੋਵੇ, ਸਕੂਲ ਹੋਵੇ, ਰੇਲਵੇ, ਬੱਸ, ਕਿਤੇ ਵੀ ਸਮੋਕਿੰਗ ਕਰ ਸਕਦਾ ਸੀ ਐਂਡ ਇਸ ਤੇ ਕੋਈ ਵੀ ਪਾਬੰਦੀ ਨਹੀਂ ਸੀ। ਪਰ 2001 ਦੇ ਵਿੱਚ ਇੱਕ ਕੇਸ ਨੇ ਇਹ ਸਭ ਬਦਲ ਦਿੱਤਾ, Murli S Deora versus Union of India. Murli S Deora ਦਾ ਕਹਿਣਾ ਸੀ ਕਿ ਜੋ ਇਨਸਾਨ ਸਮੋਕਿੰਗ ਨਹੀਂ ਕਰਦਾ, ਉਸ ਦੀ ਹੈਲਦੀ ਲਾਈਫ ਦਾ ਜਿਹੜਾ ਰਾਈਟ ਹੈ, ਉਹ ਵਾਇਲੇਟ ਹੋ ਰਿਹਾ ਹੈਗਾ। ਯਾਨੀ ਜੇਕਰ ਕੋਈ ਸਮੋਕਿੰਗ ਕਰ ਰਿਹਾ ਹੈਗਾ ਤਾਂ ਆਬਵੀਅਸ ਹੈ, ਜਿਹੜਾ ਸਮੋਕਿੰਗ ਨਹੀਂ ਕਰਦਾ ਉਹਦੀ ਇੱਕ ਹੈਲਦੀ ਲਾਈਫ ਆ, ਉਹ ਇੱਕ ਤਰੀਕੇ ਦੇ ਨਾਲ ਖਰਾਬ ਹੋ ਰਹੀ ਹੈ। ਸੋ ਰਾਈਟ ਟੂ ਹੈਲਦੀ ਲਾਈਫ ਨੂੰ ਵਾਇਲੇਟ ਨਾ ਹੋਵੇ, ਇਸ ਕਰਕੇ ਸੁਪਰੀਮ ਕੋਰਟ ਦਾ 2001 ਦੇ ਵਿੱਚ ਬਹੁਤ ਵਧੀਆ ਡਿਸੀਜਨ ਆਇਆ ਕਿ ਪਬਲਿਕ ਪਲੇਸ ਦੇ ਵਿੱਚ ਸਮੋਕਿੰਗ ਕਰਨਾ ਅਲਾਓ ਨਹੀਂ ਹੈ। ਸੋ ਇਸ ਕਰਕੇ ਕੁਐਸਚਨ ਪੁੱਛਿਆ ਜਾ ਸਕਦਾ ਕਿ Murli S Deora versus Union of India ਕਿਹੜੇ ਆਰਟੀਕਲ ਦੇ ਨਾਲ ਸੰਬੰਧਿਤ ਆ, ਤੇ ਇਹਦਾ ਕਮੈਂਟ ਬਾਕਸ ਦੇ ਵਿੱਚ ਆਨਸਰ ਤੁਸੀਂ ਜਲਦੀ ਦੇਣਾ, ਆਪਸ਼ਨ ਤੁਹਾਡੇ ਸਾਹਮਣੇ ਆ। Thank you.